ਨਾਕੇ ਤੇ ਇੱਕ ਸ਼ੱਕੀ ਗੱਡੀ ਆਂਦੀ ਵੀ ਦਿਖੀ ਤੇ ਉੱਥੇ ਫਿਰ ਉਹਨੂੰ ਰੋਕ ਕੇ ਜਦੋਂ ਇਹਨਾਂ ਦੇ ਕੋਲੋਂ ਜਦੋਂ ਸਰਚ ਕੀਤੀ ਗਈ ਤੇ ਗੱਡੀ ਤੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਇਹ ਅੱਗੇ ਵੀ ਸਪਲਾਈ ਲੈਣੀ ਜਾ ਰਹੀ ਸੀਗੇ ਜਿਸ ਜਿਨੀ ਫੜੇ ਗਏ ਸੀਗੇ ਉਸ ਦਿਨ ਇਹਨਾਂ ਦੇ ਕਹਿਣ ਮੁਤਾਬਿਕ 300 ਗ੍ਰਾਮ ਹੈਰੋਇਨ ਦੀ ਉਹ ਸਪਲਾਈ ਹੀ ਲੈਣ ਜਾ ਰਹੇ ਸੀਗੇ ਉਹ ਲੈਣ ਜਾ ਰਹੇ ਸੀਗੇ ਕਿਸੇ ਤੋਂ ਖਰੀਦਣ ਜਾ ਰਹੇ ਸੀਗੇ ਉਹ ਇਹਨਾਂ ਦਾ ਉਹ ਪਲਾਨ ਫੋਇਲ ਹੋ ਗਿਆ ਕਿਉਂਕਿ ਖੰਨਾ ਪੁਲਿਸ ਕੋਲੋਂ ਫੜੇ ਗਏ ਸੀਗੇ ਅ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਪੁਲਿਸ ਨੇ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੇੜੀ ਹੋਈ ਹੈ ਜਿਹਦੇ ਅੰਦਰ ਪੁਲਿਸ ਵੱਖਰੀ ਵੱਖਰੀ ਥਾਵਾਂ ਤੇ ਨਾਕਾਬੰਦੀ ਵੀ ਕਰਦੀ ਹੈ ਚੈਕਿੰਗ ਵਗੈਰਾ ਵੀ ਕਰਦੇ ਰਹਿੰਦੇ ਤੇ ਸਰਚ ਆਪਰੇਸ਼ਨਸ ਵੀ ਕਰਦੇ ਰਹਿੰਦੇ ਐ ਇਹਦੇ ਅੰਡਰ ਹੀ ਹੈਡੋ ਚੌਕੇ ਦੇ ਨੇੜੇ 25 ਅਪ੍ਰੈਲ ਨੂੰ ਇੱਕ ਨਾਕਾ ਲਾਇਆ ਗਿਆ ਸੀਗਾ ਨਾਕੇ ਤੇ ਇੱਕ ਸ਼ੱਕੀ ਗੱਡੀ ਆਂਦੀ ਵੀ ਦਿਖੀ ਤੇ ਉੱਥੇ ਫਿਰ ਉਹਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਗਈ ਤੇ ਉਹਦੇ ਅੰਦਰ ਚਾਰ ਵਿਅਕਤੀ ਸੀਗੇ ਜਿਨ੍ਹਾਂ ਨੇ ਆਪਣੀ ਜੋ ਪਛਾਣ ਹੈ ਉਹ ਇੱਕ ਜਗਪ੍ਰੀਤ ਸਿੰਘ ਉਰਫ ਜੱਗੀ ਤੇ ਉਹਦੇ ਨਾਲ ਦੇ ਸਾਥੀ ਇੱਕ ਜੱਜ ਸਿੰਘ ਸੀਗਾ ਇੱਕ ਗੁਰਸੇਵਕ ਸਿੰਘ ਤੇ ਇੱਕ ਜਗਰੂਪ ਸਿੰਘ ਇਹਨਾਂ ਦੇ ਕੋਲੋਂ ਜਦੋਂ ਸਰਚ ਕੀਤੀ ਗਈ ਤੇ ਗੱਡੀ ਤੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਇਹਨਾਂ ਦੀ ਜੋ ਮੁਢਲੀ ਪੁੱਛਗਿੱਛ ਦੇ ਵਿੱਚ ਆਗਲ ਸਾਹਮਣੇ ਆਈ ਕਿ ਇਹ ਜੋ ਗਰੁੱਪ ਸੀਗਾ ਇਹ ਅੰਮ੍ਰਿਤਸਰ ਔਰ ਮੋਗਾ ਤੇ ਫਿਰੋਜ਼ਪੁਰ ਇਹਨਾਂ ਥਾਵਾ ਤੋਂ ਡਰਗ ਵਗੈਰਾ ਦੀ ਤਸਕਰੀ ਕਰਦੇ ਸੀਗੇ ਤੇ ਮੋਹਾਲੀ ਔਰ ਇਨ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਵਿੱਚ ਜਿੰਨੇ ਵੀ ਥਾਵਾ 'ਚ ਸਪਲਾਈ ਵਗੈਰਾ ਕਰਨੀ ਹੁੰਦੀ ਸੀਗੀ ਐਸ ਪਰ ਡਿਮਾਂਡ ਐਂਡ ਸਪਲਾਈ ਵਗੈਰਾ ਕਰਦੇ ਸੀਗੇ ਫਿਰ ਫਿਰ ਅੱਗੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਜਗਪ੍ਰੀਤ ਸਿੰਘ ਉਰਫ ਜੱਗੀ ਉਸ ਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਉਹ ਵੀ ਰਿਕਵਰ ਹੋਇਆ ਇਦੇ ਨਾਲ ਨਾਲ ਫਿਰ ਇਹਨੇ ਆਗੇ ਹੋਰ ਵੀ ਆਪਣੇ ਸਾਥੀਆਂ ਦਾ ਨਾਂ ਦੱਸਿਆ ਜਿਨ੍ਹਾਂ ਦੇ ਵਿੱਚੋਂ ਜੋ ਮੇਨ ਸੀਗੇ ਜੋ ਇਸ ਪੂਰੇ ਗੈਂਗ ਦੇ ਸਰਗਨਾ ਕਹਿ ਸਕਦੇ ਅਸੀਂ ਉਹ ਇੱਕ ਤਾਂ ਗੁਰਲਾਲ ਸਿੰਘ ਹੈਗਾ ਤੇ ਇੱਕ ਹਰਦੀਪ ਸਿੰਘ ਉਰਫ ਦੀਪਾਇ ਇਹ ਦੋਨੋਂ ਹੀ ਜੋ ਵਿਅਕਤੀ ਹੈ ਪ੍ਰੈਜ਼ੈਂਟਲੀ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਹੈ ਤੇ ਬਾਕੀ ਵੀ ਇਹਨਾਂ ਦੇ ਉੱਪਰ ਹੋਰ ਵੀ ਐਨਡੀਪੀਐਸ ਦੇ ਪਰਚੇ ਇਹਨਾਂ ਨੂੰ ਵੀ ਫਿਰ ਪੁਛ ਪੁਛਕਿਸ਼ ਦੇ ਲਈ ਨਾਮਿਨੇਟ ਕਰਕੇ ਐਜ਼ ਐਨ ਅਕਿਊਜ਼ ਅਸ ਕੇਸ ਦੇ ਵਿੱਚ ਅਰੈਸਟ ਵੀ ਕੀਤਾ ਗਿਆ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਅੱਗੇ ਜਦੋਂ ਪੁੱਛਗਿੱਛ ਹੋਰ ਅੱਗੇ ਵਧੀ ਇਨਵੈਸਟੀਗੇਸ਼ਨ ਤੋਂ ਹੋਰ ਵੀ ਇਹਨਾਂ ਦੇ ਸਾਥੀਆਂ ਦਾ ਨਾਂ ਸਾਹਮਣੇ ਆਇਆ ਜਿਨ੍ਹਾਂ ਦੇ ਵਿੱਚੋਂ ਮੁੱਖ ਜੋ ਹੈ ਇੱਕ ਤਨੂ ਨਾਦੀ ਕੁੜੀ ਹੈ ਜੋ ਇਹਨਾਂ ਦਾ ਮੇਨ ਫਾਈਨੈਂਸ਼ੀਅਲ ਡੀਲਿੰਗ ਕਰਦੀ ਸੀਗੀ ਉਹਦੇ ਅਕਾਊਂਟ ਦੇ ਵਿੱਚ ਹੀ ਸਾਰਾ ਜੋ ਡਰੱਗ ਮਨੀ ਹੈ ਉਹ ਜਾਂਦਾ ਸੀਗਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਉਹ ਉਹਦੇ ਅਕਾਊਂਟ ਦੇ ਵਿੱਚ 5 ਤੋਂ ਲੈ ਕੇ 10 ਲੱਖ ਪਰ ਮਹੀਨਾ ਡਰਗ ਮੰਨੀ ਆਂਦਾ ਸੀਗਾ ਜੋ ਜਿਨੇ ਵੀ ਡਰਗ ਦੇ ਥੱਲੇ ਵਾਲੇ ਜੋ ਐਡਿਕਟਸ ਵਗੈਰੇ ਜਿਨਾਂ ਨੂੰ ਸੇਲ ਕਰਦੇ ਸੀਗੇ Google Pay ਕੇ ਰਾਹੀਂ ਇਹਦੇ ਇਹਦੇ ਅਕਾਊਂਟ ਦੇ ਵਿੱਚ ਆਂਦੇ ਸੀਗੇ ਇਹਦੇ ਨਾਲ ਨਾਲ ਇਹਨਾਂ ਦੇ ਹੋਰ ਤਿੰਨ ਸਾਥੀ ਇੱਕ ਪ੍ਰਕਾਸ਼ ਨਾਦਵ ਯਕਤੀ ਜਿਹੜਾ ਕਿ ਜਿਹਦੇ ਪਿਛੋਕੜ ਯੂਪੀ ਦੀ ਹੈ ਇਹਨਾਂ ਦਾ ਡਰਾਈਵਰ ਹੈਗਾ ਇਹਦੇ ਨਾਲ ਨਾਲ ਇੱਕ ਮੁਹੰਮਦ ਯਾਸੀਨ ਤੇ ਇਹਨਾਂ ਦੀ ਇੱਕ ਹੋਰ ਸਾਥੀ ਵੰਸ਼ੀ ਕਾ ਉਰਫ ਮਹਿਕ ਆ ਵੀ ਇਹਨਾਂ ਦੇ ਚਾਰ ਸਾਥੀ ਇਹਨਾਂ ਦੇ ਗੈਂਗ ਦੇ ਨਾਲ ਸੀਗੇ ਇਹ ਪੂਰਾ ਕਾ ਪੂਰਾ ਜੋ ਇੱਕ ਗੈਂਗ ਹੈਗਾ ਇਹ ਪੈਨ ਪੰਜਾਬੀ ਵਰਕ ਕਰ ਰਿਹਾ ਸੀਗਾ ਇਹਨਾਂ ਨੇ ਬੜੀ ਸਾਰੀ ਪ੍ਰਾਪਰਟੀਆਂ ਵਗੈਰੇ ਬਣਾ ਰੱਖੀ ਹੈ ਜਿਹੜੇ ਕਿ ਗੱਡੀ ਨਾਲ ਤੋਂ ਬਰਾਮਦ ਹੋਈ ਫੋਰਚਨਰ ਗਾਰ ਉਹ ਜੱਗੀ ਨੇ ਕੈਸ਼ ਪੇ ਬਾਏ ਕੀਤੀ ਸੀ ਕੁਝ ਟਾਈਮ ਪਹਿਲਾਂ ਹੀ ਜਿਹੜਾ ਪੂਰਾ-ਕੂਰਾ ਕੈਸ਼ ਡਰਗ ਮਨੀ ਹੈ ਡਰਗ ਤਸਕਰੀ ਤੇ ਸਪਲਾਈ ਦੇ ਨਾਲ ਇਹਨਾਂ ਨੇ ਆਨ ਕੀਤਾ ਸੀਗਾ ਇਹਦੇ ਨਾਲ ਨਾਲ ਇੱਕ ਸਵਿਫਟ ਕਾਰਬੀਨਾਂ ਤੇ ਕੋਲ ਬਰਾਮਦ ਹੋਈ ਹੈ ਤੇ ਹੋਰ ਵੀ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੇ ਕੋਲ ਦੋ ਖਰੜ ਵਿਖੇ ਦੋ ਫਲੈਟਸ ਵੀ ਹੈ ਜਿੱਥੇ ਇਹ ਪੂਰਾ-ਕੂਰਾ ਗਰੁੱਪ ਰਹਿੰਦਾ ਸੀਗਾ ਤੇ ਮੋਗਾ ਫਿਰੋਜ਼ਪੁਰ ਤੇ ਆ ਮੋਹਾਲੀ ਵਾਲੇ ਜੋ ਫਲੈਟਸ ਹੈ ਇੱਥੇ ਸਵਿਚ ਕਰਦੇ ਰਹਿੰਦੇ ਸੀਗੇ ਆਪਣੀ ਪੂਰੀ-ਪੂਰੀ ਤਸਕਰੀ ਕਰ ਰਹੇ ਸੀਗੇ ਤੇ ਇਹਦੇ ਨਾਲ ਨਾਲ ਹੋਰ ਵੀ ਇਨਾਂ ਨੇ ਜੋ ਵੀ ਪ੍ਰੋਪਰਟیز ਵਗੈਰਾ ਇਕੱਠੀ ਕੀਤੀ ਹੋएगी ਇਹਦੇ ਰਿਗਾਰਡਿੰਗ ਅਸੀਂ ਕਨਸਰਨਡ ਐਸਐਸਪੀਜ਼ ਨੂੰ ਵੀ ਚਿੱਠੀ ਲਿਖ ਰਹੇ ਹਾਂ ਕਿਉਂਕਿ ਇਹ ਇੱਕ ਖਾਲੀ ਖੰਨਾ ਦੇ ਵਿੱਚ ਹੀ ਤਸਕਰੀ ਨਹੀਂ ਕਰ ਰਹੇ ਸੀਗੇ ਇਹ ਮਲਟੀਪਲ ਡਿਸਟ੍ਰਿਕਟਸ ਦੇ ਵਿੱਚ ਪੈਨ ਪੰਜਾਬ ਦੇ ਇੱਕ ਗੈਂਗ ਸੀਗਾ ਇੱਕ ਵੱਡੇ ਡਰਗਸ ਸਮਗਲਰਾਂ ਦਾ ਗੈਂਗ ਸੀਗਾ ਇਹਦੇ ਨਾਲ ਨਾਲ ਅੱਗੇ ਹੋਰ ਇਨਾਂ ਦੀ ਪੁੱਛਕਿਸ਼ ਦੇ ਵਿੱਚ ਇੱਕ ਅੰਮ੍ਰਿਤਸਰ ਦਾ ਵਾਸੀ ਲਵਪ੍ਰੀਤ ਸਿੰਘ ਉਰਫ ਐਲਪੀ ਓ ਵੀ ਉਹਦੀ ਵੀ ਸਮੂਲੀਅਤ ਸਾਹਮਣੇ ਆਈ ਹੈ ਉਹਦੇ ਉੱਪਰ ਇੱਕ ਪਰਚਾ ਵੀ ਹੈਗਾ ਅੰਮ੍ਰਿਤਸਰ ਵਿਖੇ ਤੇ ਸਾਰੇ ਕੇ ਸਾਰੇ ਜੋ ਗੈਂਗ ਮੈਂਬਰਸ ਹੈ ਇਹਨਾਂ ਦੇ ਉੱਪਰ ਮਲਟੀਪਲ ਐਫਆਈਆਰਸ ਵੀ ਹੈ ਕੁਝ ਇਹਨਾਂ ਦੇ ਨਵੇਂ ਸਾਥੀ ਸੀਗੇ ਨਾਦੇ ਉੱਪਰ ਹਜੇ ਕੋਈ ਐਫਆਈਆਰ ਨਹੀਂ ਸੀਗੀ ਪੁਰਾਣੀ ਬਟ ਇਸ ਵਾਲੀ ਐਫਆਈਆਰ ਦੇ ਵਿੱਚ ਉਹ ਵੀ ਇਹਨਾਂ ਦੇ ਸਾਥੀ ਨਾਮਿਨੇਟ ਕੀਤੇ ਗਏ ਤੇ ਉਹਨਾਂ ਦੀ ਅਰੈਸਟ ਹੋਏ ਟੋਟਲ ਹੁਣ ਤੱਕ 11% ਦੀ ਅਰੈਸਟ ਹੋ ਚੁੱਕੀ ਹੈ ਅੱਗੇ ਹੋਰ ਵੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਉਮੀਦ ਹੈ ਕਿ ਹੋਰ ਵੀ ਵੱਡੇ ਵੱਡੇ ਨਾਂ ਇਸ ਕੇਸ ਦੇ ਵਿੱਚ ਆ ਸਕਦੇ ਹਨ ਅਸੀਂ ਕੰਸਰਨਡ ਐਸਐਸਪੀਜ਼ ਦੇ ਨਾਲ ਵੀ ਰਾਬਤਾ ਰੱਖेंगे ਤਾਂ ਕਿ ਹੋਰ ਵੀ ਇਹ ਨਾਦਾ ਜੋ ਪੂਰਾ ਕੋ ਪੂਰਾ ਇੱਕ ਪੰਜਾਬ ਵਿਖੇ ਇਹਨਾਂ ਨੇ ਪੂਰਾ ਗੈਂਗ ਆਪਣੇ ਚਲਾਇਆ ਹੋਇਆ ਸੀਗਾ ਉਹਦਾ ਅਸੀਂ ਪਰਦਾ ਫਾਸ਼ ਕਰ ਸਕੇ ਇਨ 11 ਦੇ ਨਾਲ ਕਾਫੀ ਹੱਦ ਤੱਕ ਅਸੀਂ ਪਰਦਾ ਫਾਸ਼ ਕਰ ਚੁੱਕੇ ਆਗੇ ਮੈਨੂੰ ਲੱਗਦਾ ਹੋਰ ਵੀ ਬੰਦਿਆਂ ਦੇ ਨਾਂ ਆ ਸਕਦੇ ਹਨ ਜਿਹੜੇ ਇਹਨਾਂ ਫੀਮੇਲ ਲੜਕੀਆਂ ਸੀਗੀਆਂ ਕਿੱਥੇ ਰਹਿਣ ਮੈ ਜੀ ਕਿੰਨੀ ਬੈਕਗ੍ਰਾਉਂਡ ਹੈ ਕੀ ਕੁਆਲਿਫਿਕੇਸ਼ਨ ਹੈ ਇੱਕ ਜੋ ਤਨੂ ਨਾਦੀ ਕੁੜੀ ਹੈਗੀ ਉਹ ਮੋਗੇ ਦੀ ਰਹਿਣ ਵਾਲੀ ਹੈਗੀ ਤੇ ਉਹ ਮੁਹਾਲੀ ਤੇ ਮੋਗਾ ਦੇ ਵਿੱਚ ਸਵਿਚ ਕਰਦੀ ਰਹਿੰਦੀ ਸੀਗੀ ਉਹ ਇਹਨਾਂ ਦੀ ਮੇਨ ਫਾਈਨੈਂਸ਼ੀਅਲ ਡੀਲਰ ਹੈਗੀ ਉਹਦੇ ਨਾਲ ਜੋ ਮੁਹੰਮਦ ਯਾਸੀਨ ਔਰ ਇੱਕ ਮਹਿਕ ਹੈਗੀ ਇਹਨਾਂ ਦੇ ਪਿਛੋਕੜ ਯੂਪੀ ਦੀ ਹੈ ਤੇ ਇਹਨਾਂ ਦੇ ਨਾਲ ਇੱਕ ਜੋ ਪ੍ਰਕਾਸ਼ ਪਰਸਨ ਹੈ ਉਹ ਵੀ ਪਿਛੋਕੜ ਉਹਦੀ ਯੂਪੀ ਦੀ ਹੈ ਇਹ ਸਾਰੇ ਕੇ ਸਾਰੇ ਗੈਂਗ ਦੇ ਮੈਂਬਰਸ ਨੇ ਕਾਫੀ ਚਿਰ ਤੋਂ ਇਕੱਠੇ ਕੰਮ ਕਰ ਰਹੇ ਨੇ ਮੈਡਮ ਕੈਸ਼ ਕਿੰਨਾ ਫੜਿਆ ਕਿਨਾਂ ਕੈਸ਼ ਇਨ ਦੇ ਕੋਲੋਂ 2 ਲੱਖ ਡਰਗ ਮਨੀ ਹਜੇ ਤੱਕ ਫੜੀ ਗਈ ਅੱਗੇ ਵੀ ਸਾਨੂੰ ਉਮੀਦ ਹੈ ਹੋਰ ਵੀ ਇਹਨਾਂ ਤੋਂ ਹੋਰ ਕਬਜ਼ੇ ਹੋ ਸਕਦੇ ਸਟੂਡੈਂਟਸ ਵਗੈਰਾ ਨੂੰ ਸਪਲਾਈ ਕਰਦੇ ਹੋ ਸਕਦਾ ਹੈਗਾ ਹੋ ਸਕਦਾ ਹੈ ਕਿਉਂਕਿ ਉੱਥੇ ਰਹਿ ਰਹੇ ਸੀਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਖਾਲੀ ਖੰਨਾ ਵਿਖੇ ਨਹੀਂ ਖੰਨਾ ਵਿਖੇ ਵੀ ਇਹਨਾਂ ਦੇ ਦੋ ਜੋ ਸਾਥੀ ਹੈ ਜੱਗੀ ਹੈਗਾ ਤੇ ਦੂਜਾ ਇਹਨਾਂ ਦਾ ਜੋ ਮੁਹੰਮਦ ਯਸੀਨ ਹੈ ਇਨਾਂ ਦੇ ਉੱਪਰ ਖੰਨਾ ਵਿਖੇ ਵੀ ਪੁਰਾਣੀਆਂ ਐਫਆਈਆਰਜ਼ ਹੈ ਐਨਡੀਪੀਐਸ ਐਕਟ ਦੇ ਅੰਡਰ ਬਾਕੀ ਇਹਨਾਂ ਦੀ ਮੋਸਟਲੀ ਜੋ ਐਫਆਈਆਰਜ਼ ਹੈ ਉਹ ਮੋਗਾ ਫਿਰੋਜ਼ਪੁਰ ਏਰੀਆ ਦੀ ਹੈ ਪਰ ਇਹ ਸਪਲਾਈ ਕਿਉਂਕਿ ਖਰੜ ਵਿਖੇ ਰਹਿ ਰਹੇ ਸੀਗੇ ਖਰੜ ਇੱਕ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਜੂਕੇਸ਼ਨਲ ਹੱਬ ਬਣ ਚੁੱਕਾ ਹੈ ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਹੈ ਤਾਂ ਹੋ ਸਕਦਾ ਉੱਥੇ ਸਪਲਾਈ ਕਰਦੇ ਹੋਣ ਇਹਨਾਂ ਦੀ ਅੱਗੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਉਹ ਅਸੀਂ ਫਿਰ SSP ਕਨਸਰਨਡ uh, SSP ਉਹਨਾਂ ਦੇ ਨਾਲ ਸ਼ੇਅਰ ਕਰਕੇ ਇਹਨਾਂ ਦੀ ਹੋਰ ਵੀ ਅੱਗੇ ਤਫਤੀਸ਼ ਦੇ ਵਿੱਚ ਜੋ ਜੋ ਸਾਹਮਣੇ ਆਏਗਾ ਉਹ ਅਕੋਰਡਿੰਗਲੀ ਫਿਰ ਅਸੀਂ ਐਕਸ਼ਨ ਲਵਾਂਗੇ ਅ ਦੋ ਗੱਡੀਆਂ ਇੱਕ ਫੋਰਚਨਰ ਕਾਰ ਹੈ ਇੱਕ ਸਵਿਫਟ ਕਾਰ ਹੈ 2 ਲੱਖ ਡਰਗ ਮਨੀ ਹੈ ਇੱਕ ਬੱਤੀ ਬੋਰ ਦੀ ਪਿਸਟਲ ਹੈਗੀ ਤੇ 10 ਗ੍ਰਾਮ ਹੈਰੋਇਨ ਹੈ ਇਹ ਅੱਗੇ ਵੀ ਸਪਲਾਈ ਲੈਣੀ ਜਾ ਰਹੇ ਸੀਗੇ ਜਿਸ ਜਿਹਨੇ ਫੜੇ ਗਏ ਸੀਗੇ ਉਸ ਦਿਨ ਇਹਨਾਂ ਦੇ ਕਹਿਣ ਮੁਤਾਬਕ 300 ਗ੍ਰਾਮ ਹੈਰੋਇਨ ਦੀ ਉਹ ਸਪਲਾਈ ਹੀ ਲੈਣ ਜਾ ਰਹੇ ਸੀਗੇ ਉਹ ਲੈਣ ਜਾ ਰਹੇ ਸੀਗੇ ਕਿਸੇ ਤੋਂ ਖਰੀਦਣ ਜਾ ਰਹੇ ਸੀਗੇ ਉਹ ਇਹਨਾਂ ਦਾ ਉਹ ਪਲਾਨ ਫੋਇਲ ਹੋ ਗਿਆ ਕਿਉਂਕਿ ਖੰਨਾ ਪੁਲਿਸ ਕੋਲੋਂ ਫੜੇ ਗਏ ਸੀਗੇ ਜਿਸ ਤੋਂ ਲੈਣ ਜਾ ਰਹੇ ਸੀ ਉਹ ਤੇ ਅਕੈਡਰੈਕਸ਼ਨ ਸੀ ਅ ਅੱਗੇ ਕਰ ਰਹੇ ਮੈਂ ਉਹੀ ਤੁਹਾਨੂੰ ਦੱਸਿਆ ਕਿ ਇੱਕ ਅੰਮ੍ਰਿਤਸਰ ਦਾ ਜੋ ਲਫਰੀ ਤੇਲਪੀ ਹੈ ਉਹ ਇਹਨਾਂ ਦਾ ਸਪਲਾਈਅਰ ਹੈਗਾ ਜਿਹੜੇ ਫਰੀਦਕੋਟ ਵਿਖੇ ਗੁਰਲਾਲ ਤੇ ਹਰਦੀਪਦੀਪਾ ਉਹ ਇਹਨਾਂ ਨੂੰ ਅੱਗੇ ਇਨਫੋਰਮੇਸ਼ਨ ਦਿੰਦੇ ਸੀਗੇ ਤੇ ਜੇਲ੍ਹ ਤੋਂ ਇੱਕ ਮੋਡਿਊਲ ਚੱਲ ਰਿਹਾ ਸੀਗਾ ਤੈਨੂੰ ਲਾਗ ਇਹ ਕਿੰਨੀ ਸਾਰੇ ਇਹ ਜੀ ਇਹਨਾਂ ਦੀ 25 ਤੋਂ ਲੈ ਕੇ 45 ਦੇ ਵਿੱਚ ਵਿੱਚ ਸਾਰੇ ਤੇ ਸਾਰੇ ਤੈਨੂੰ ਲਾ ਤੈਨੂੰ ਤੈਨੂੰ ਜੋ ਕੁੜੀ ਹੈਗੀ ਉਹ ਨੌ ਦੀ ਪੜਾਈ ਕੀਤੀ ਬਾਕੀ ਵੀ ਆ ਸਾਰੇ ਕੇ ਸਾਰੇ ਉਦਾਂ ਪੜੇ ਲਿਖੇ ਵੀ ਹੈ ਤੇ ਆਪਣਾ ਇਹ ਅ ਪੜ੍ਹੇ ਲਿਖੇ ਹੋ ਕੇ ਪੂਰਕ ਪੂਰਾ ਫਾਈਨੈਂਸ਼ੀਅਲੀ ਇਸ ਚੀਜ਼ ਨੂੰ ਰਨ ਕਰ ਰਹੇ ਸੀਗੇ ਇਹਨਾਂ ਦੇ ਕੋਲ ਪੰਜਾਬ ਦੇ ਸਟੂਡੈਂਟ ਸੀਗੇ ਜੀ ਲੋਕ ਕਰਦੇ ਸੀ ਜਾਂ ਕਿਤੇ ਬਾਹਰੋਂ ਕਰਦੇ ਸੀ ਆਪਣੇ ਆ ਪੰਜਾਬ ਵਿੱਚ ਹੀ ਕੀਤਾ ਹੋਇਆ ਗੈਨ ਨਹੀਂ ਨਹੀਂ ਪਰ ਪ੍ਰੈਕਟਿਸ ਨਹੀਂ ਕਰੀ ਜੀ ਕ੍ਰਾਈਮ ਕਰ ਰਹੇ ਹੋ ਤਾਂ ਪ੍ਰੈਕਟਿਸ ਕਿਥੇ ਕਰ ਰਹੀਏਗੀ ਜੀ